ਸਰਹੱਦੀ ਕਸਬੇ ਕਲਾਨੌਰ ਦੇ ਨਾਲ ਲੱਗਦੇ ਪਿੰਡ ਵੀ ਪਾਣੀ ਦੀ ਮਾਰ ਹੇਠ ਆ ਚੁੱਕੇ ਨੇ। ਉੱਥੇ ਹੀ ਪ੍ਰਸ਼ਾਸਨ ਦੀਆਂ ਰੈਸਕਿਊ ਟੀਮਾਂ ਅਤੇ ਅਧਿਕਾਰੀ ਵੀ ਸੂਚਨਾ ਮਿਲਣ ਤੇ ਵੱਖ-ਵੱਖ ਇਲਾਕਿਆਂ ਦੇ ਵਿੱਚ ਰੈਸਕਿਊ ਆਪਰੇਸ਼ਨ ਦੇ ਵਿੱਚ ਲੱਗੇ ਹੋਏ ਨੇ। ਇਸੇ ਹੀ ਤਰ੍ਹਾਂ ਦੇ ਇੱਕ ਰੈਸਕਿਊ ਆਪਰੇਸ਼ਨ ਦੌਰਾਨ ਪਿੰਡ ਕੋਟਲਾ ਮੁਗਲਾ ਦੇ ਵਿੱਚ ਰਾਵੀ ਦੇ ਪਾਣੀ 'ਚ ਘਿਰੇ ਸਾਬਕਾ ਸਰਪੰਚ ਰਣਜੋਤ ਸਿੰਘ ਨੂੰ ਜ਼ਹਿਰੀਲਾ ਸੱਪ ਲੜ ਗਿਆ, ਪਰ ਮੌਕੇ ਤੇ ਰੈਸਕਿਊ ਵਿੱਚ ਲੱਗੀ ਐਨਡੀਆਰਐਫ ਦੀ ਟੀਮ ਅਤੇ ਤਹਿਸੀਲਦਾਰ ਕਲਾਨੌਰ ਰਜਿੰਦਰ ਸਿੰਘ ਵੱਲੋਂ ਸਾਬਕਾ ਸਰਪੰਚ ਰਣਜੋਤ ਸਿੰਘ ਦਾ ਰੈਸਕਿਊ ਕਰਕੇ ਉਸ ਨੂੰ ਪਿੰਡ ਤੋਂ ਬਾਹਰ ਲਿਆਂਦਾ ਗਿਆ। ਇਲਾਜ ਦੇ ਲਈ ਉਸ ਤੋਂ ਬਾਅਦ ਉਸ ਨੂੰ ਐਂਬੂਲੈਂਸ ਜ਼ਰੀਏ ਹਸਪਤਾਲ ਭੇਜਿਆ ਗਿਆ। ਉੱਥੇ ਹੀ ਪਿੰਡ ਦੇ ਵਸਨੀਕ ਨੇ ਦੱਸਿਆ ਕਿ ਨੇੜੇ ਲੰਘਦੀ ਡਰੇਨ ਦੀ ਸਫਾਈ ਨਾ ਹੋਣ ਕਾਰਨ ਪਿੰਡ 'ਚ ਵੜੇ ਰਾਵੀ ਦੇ ਪਾਣੀ ਦੀ ਨਿਕਾਸੀ ਠੀਕ ਢੰਗ ਦੇ ਨਾਲ ਨਹੀਂ ਹੋ ਪਾ ਰਹੀ, ਜਦਕਿ ਹੋਰਨਾਂ ਇਲਾਕਿਆਂ ਦੇ ਵਿੱਚੋਂ ਪਾਣੀ ਉਤਰਨਾ ਸ਼ੁਰੂ ਹੋ ਗਿਆ।
हम जैसे ही अपनी लोकेशन से निकले तो हम किसी और ऑपरेशन में जा रहे थे, लेकिन सडनली हमें तहसीलदार साहब ने बताया कि यहाँ पे किसी व्यक्ति को स्नेक ने काट लिया है, तो वो लेकिन वो आ नहीं सकते हैं, वो बहुत ज़्यादा नदी पड़ रही है बीच में और पानी बहुत ज़्यादा बहुत ज़्यादा पानी है। तो हमने हमने अपना वो वाला ऑपरेशन, वो लोग तो ट्रैप्ड हैं तो उनको हम अभी निकाल रहे हैं। ये हमें लाइफ थ्रेटनिंग लगा तो हमें प्रायोरिटी पे इन्हीं को ही निकालना ठीक समझा। इनको एक स्नेक ने काट लिया था और हमने कुछ ही समय में उनको अभी हॉस्पिटल में भेज दिया है।
अभी उनके हालात कैसे हैं?
हाँ जी, अभी हालात ठीक है, लेकिन अभी वो उनको बिगड़ना शुरू हो गया था, लेकिन अभी होपफुली उनका ट्रीटमेंट ठीक हो जाएगा, हमने भेज दिया है। हाँ जी।
ਸਰ, ਸਵੇਰੇ ਸਵੇਰੇ ਟੀਮ ਰੈਸਕਿਊ ਆਪਰੇਸ਼ਨ ਸਵੇਰੇ ਸ਼ੁਰੂ ਹੋਇਆ ਸੀ ਤੇ ਇਮੀਡੀਏਟ ਸਾਨੂੰ ਪਤਾ ਲੱਗਾ ਕਿ ਕੋਟਲਾ ਅ, ਕੋਟਲਾ ਪਿੰਡ ਦੇ ਵਿੱਚ ਨਾ ਮਤਲਬ ਇੱਕ ਪਰਸਨ ਹੈਗਾ ਤੇ ਉਸ ਰੈਵਨਿਊ ਡਿਪਾਰਟਮੈਂਟ ਦੇ ਇਸ ਲੰਬੜਦਾਰ ਸੀ ਤੇ ਉਹਨਾਂ ਨੂੰ ਸਨੇਕ ਬਾਈਟ ਕੀਤਾ। ਸੋ ਇਹ ਲਾਈਫ ਥ੍ਰੈਟਨਿੰਗ ਸੀ ਤੇ ਅਸੀਂ ਬਚਿਆ ਕਿ ਪਹਿਲਾਂ ਇਹ ਪ੍ਰੋਸੈਸ ਕਰ ਲੈਣਾ ਚਾਹੀਦਾ। ਉਸ ਤੋਂ ਪਹਿਲਾਂ ਅਸੀਂ ਕੋਟਲੇ ਚੜਾ ਤਾਂ ਮੇਰੇ ਖਿਆਲ ਹੁਣ ਆਪਾਂ ਸ਼ਿਫਟ ਕਰ ਦਿੱਤਾ ਤੇ ਉਹ ਅੰਡਰ ਮੈਡੀਕਲ ਟ੍ਰੀਟਮੈਂਟ 'ਚ ਹੈਗੇ। ਅਸੀਂ ਦੂਸਰੀ ਕੋਈ ਇੱਕ ਟੀਮ ਉੱਧਰ ਲੱਗੀ ਹੋਈ ਹੈ, ਇੱਧਰ ਅਸੀਂ ਲੱਗੇ ਹੋਏ ਹਾਂ ਤੇ ਇਹ ਸਾਰਾ ਪ੍ਰੋਸੈਸ ਹੀ ਕਰ ਰਹੇ ਹਾਂ।
ਕੁਝ ਥੋੜੇ ਲੋਕ ਹੋਰ ਵੀ ਹੈਗੇ ਨੇ ਜਿਹੜੇ ਹਾਲੇ?
ਹਾਂਜੀ, ਇੱਧਰ ਹੈ ਨੇ ਹੋਰ ਪਰਸਨ ਨੇ ਇੱਥੇ, ਮਤਲਬ ਕਿ ਇਹਨਾਂ ਨੇ ਸਾਨੂੰ ਦੱਸਿਆ ਕਿ ਦਸ ਤੋਂ ਬਾਰਾਂ ਪਰਸਨ ਹੋਰ ਹੈਗੇ ਨੇ।
ਕਿਹੜੇ ਕਿਹੜੇ ਪਿੰਡ 'ਚ?
ਸੋ ਟੀਮ ਉਹ ਬੋਟਸ ਹੋਰ ਗਈਆਂ, ਇਹਨੂੰ ਵੀ ਹੋ ਜਾਏਗਾ ਥੋੜੇ ਦਿਨਾਂ ਤੱਕ।
ਸਰ, ਹਾਲਾਤ ਕਿਦਾਂ ਦੇ ਨੇ ਇਸ ਇਲਾਕੇ ਦੇ?
ਇਸ ਟਾਈਮ?
ਨਹੀਂ, ਹਾਲ ਅੰਡਰ ਦੇਖੋ, ਐਜ ਨੈਚੁਰਲ ਕੈਲੇਮਿਟੀ ਹੈ, ਉਹਦਾ ਉਹਦਾ ਆਪਾਂ ਕੋਈ ਕੰਟਰੋਲ ਨਹੀਂ ਹੁੰਦਾ, ਪਰ ਸਾਡਾ ਰੈਸਕਿਊ ਆਪਰੇਸ਼ਨ ਜਿਹੜਾ ਹੈਗਾ ਉਹ ਮੈਨੇਜਮੈਂਟ ਹੈ ਸਾਡੀ ਸਾਰੀ। ਸਾਡਾ ਹੈਲਪਲਾਈਨ ਵੀ ਹੈਗਾ, ਸਾਡੇ ਮੋਬਾਈਲ ਨੰਬਰ ਪਟਵਾਰੀ ਤੋਂ ਲੈ ਕੇ ਕਾਨੂੰਗੋ, ਤਹਿਸੀਲਦਾਰ, ਐਸਡੀਐਮ ਸਾਹਿਬ, ਸਾਰਿਆਂ ਦੇ ਨੰਬਰ ਅਸੀਂ ਅ, ਸ਼- ਅ, ਫਿਰ ਕੀਤੇ ਹੋਏ ਨੇ ਤੇ ਕੱਲ੍ਹ ਤੋਂ ਕਾਫੀ ਸਾਨੂੰ ਆ ਰਹੀਆਂ ਨੇ ਤੇ ਅਸੀਂ ਰਿਸਪੌਂਡ, ਈਵਨ ਸਾਨੂੰ ਦੂਸਰੀ ਤਹਿਸੀਲ ਦੇ ਨਾਲ ਵੀ ਕੋਈ ਆ ਜਾਂਦਾ ਤੇ ਅਸੀਂ ਕੋਰਸਪੋਂਡੈਂਸ ਉਹਨਾਂ ਦੀ ਕਰਵਾ ਦਿੰਦੇ ਹਾਂ ਰੈਵਨਿਊ ਅਫਸਰ।
ਸਰ, ਕਲਾਨੌਰ ਦੇ ਵਿੱਚ ਕੋਈ ਬੰਨ ਵਗੈਰਾ ਤਾਂ ਨਹੀਂ ਟੁੱਟਾ ਅਜੇ ਤੱਕ?
ਨਹੀਂ, ਐਸਾ ਕੁਝ ਨਹੀਂ ਹੈਗਾ ਜੀ। ਹਾਂ, ਇਹ ਇਹ ਨੈਚੁਰਲ ਜਿਹੜਾ ਪਿੱਛੋਂ ਵਾਟਰ ਆ ਰਿਹਾ ਨਾ, ਉਹਦੇ ਕਰਕੇ।
ਬਿਲਕੁਲ ਇਸੇ ਤਰ੍ਹਾਂ ਹੀ ਬੰਦ ਦੀ ਬੰਦ ਪਈ ਹੈ। ਉਹ ਕਿੰਨੇ ਸਾਲ ਹੋ ਗਏ ਨੇ, ਦੋ ਤਿੰਨ ਸਾਲ ਹੋ ਗਏ, ਆਇਆ ਹੀ ਕੋਈ ਨਹੀਂ ਸਫਾਈ ਕਰਨ। ਤੇ ਸਾਰੇ ਉਹਦੇ ਕਰਕੇ ਵੀ ਜੇ ਪਾਣੀ ਦਾ ਨਿਕਾਸ ਹੋਏ ਤੇ ਫਿਰ ਸਹੀ ਜਾਏ, ਪਰ ਉਹ ਕੁਛ ਨਹੀਂ ਕੀਤਾ ਪ੍ਰਸ਼ਾਸਨ ਨੇ।
ਹੂੰ ਇੱਕ ਹੁਣ ਕਿਸੇ ਸ਼ਖਸ ਨੂੰ ਸੱਪ ਵੀ ਲੜਿਆ ਪਿੰਡ 'ਚ?
ਹਾਂਜੀ, ਰਣਜੋਤ ਸਿੰਘ ਆ ਸਾਡੇ ਪਿੰਡ ਦਾ ਸਾਬਕਾ ਸਰਪੰਚ ਆ, ਉਹਨਾਂ ਨੂੰ ਸੱਪ ਉਹ ਕੋਠੇ ਤੋਂ ਉੱਥੇ ਹੇਠਾਂ ਆਏ ਪੈਲੀ ਦੀ ਜ਼ਮੀਨ 'ਚ ਤੇ ਉੱਥੇ ਉਹਨਾਂ ਨੂੰ ਸੱਪ।
Star News Punjabi TV ਦੇ ਲਈ ਸਾਹਿਲ ਗੁਪਤਾ ਦੀ ਰਿਪੋਰਟ।
ਤੁਸੀਂ ਦੇਖ ਰਹੇ ਹੋ Star News Punjabi.